ਹਾਂ ਬਈ ਦੋਸਤੋ, ਤੁਹਾਨੂੰ ਇੱਕ ਬਹੁਤ ਹੀ ਦੁਖਦਾਈ ਜਿਹੜੀ ਖਬਰ ਆ ਉਹ ਦੱਸਣ ਜਾ ਰਹੇ ਆ। ਇਹ ਰਾਮ ਸਿੰਘ ਅੋਲਖ, ਉਹਨਾਂ ਦੇ ਸੁਪੁੱਤਰ ਡਾਕਟਰ ਸਰੂਪ ਸਿੰਘ ਅੋਲਖ, ਪਿੰਡ ਮਲੂਕਾ, ਯਾਨੀ ਕਿ ਸਾਡੇ ਰਿਸ਼ਤੇਦਾਰ, ਮੇਰੇ ਮਾਮਾ ਜੀ ਦੇ ਬੇਟੇ ਆ, ਉਹਨਾਂ ਦੇ ਬਾਈ ਦੇ ਸਰੂਪ ਡਾਕਟਰ ਦੇ ਘਰੋਂ ਉਹ ਸੁਰਗਵਾਸ ਹੋ ਗਏ ਆ ਤੇ ਉਹਨਾਂ ਦਾ ਅੱਜ ਅੰਤਮ ਸੰਸਕਾਰ ਸੀ। ਤੇ ਦੋਸਤੋ, ਗੱਲ ਇਹ ਆ ਵੀ ਇਹ ਕੁਦਰਤ ਦੇ ਵਰਤੀਵੇ ਨੂੰ ਆਪਾਂ ਤਕਰੀਬਨ ਤਕਰੀਬਨ ਭਾਣਾ ਹੀ ਮੰਨ ਸਕਦੇ ਹੁੰਦੇ ਆ। ਤੇ ਪਰ ਬਾਈ ਨੇ ਬਹੁਤ ਯਾਨੀ ਕਿ ਚਾਰ ਪੰਜ ਸਾਲ ਬਹੁਤ ਸੰਘਰਸ਼ ਕਰਿਆ ਜ਼ਿੰਦਗੀ ਦੇ ਵਿੱਚ। ਤਕਰੀਬਨ ਸੱਤਾਂ ਸਾਲਾਂ ਦੇ ਵਿੱਚ ਉਹ ਕਿਹੜਾ ਹਸਪਤਾਲ, ਉਹ ਕਿਹੜਾ ਡਾਕਟਰ, ਉਹ ਕਿਹੜਾ ਇਨਸਾਨ ਜਿਹਨੂੰ ਇਹ ਇਹਨਾਂ ਦੇ ਬਾਬਤ ਨਹੀਂ ਮਿਲੇ। ਉਹ ਇੱਕ ਭਿਆਨਕ ਬਿਮਾਰੀ ਕਾਰਨ ਯਾਨੀ ਕਿ ਇੱਕ ਲਪੇਟ ਦੇ ਵਿੱਚ ਆ ਗਈ ਸੀ। ਤੇ ਦੋਸਤੋ, ਇਹ ਗੱਲਾਂ ਠੀਕ ਆ, ਭਾਣਾ ਮੰਨਣਾ ਬਹੁਤ ਔਖਾ ਗਾ ਤੇ ਮੰਨਣਾ ਭਾਣਾ ਹੀ ਪੈਂਦਾ ਅੰਤ ਤੇ ਆ ਕੇ। ਆਹ ਤੁਸੀਂ ਉਹਨਾਂ ਦੇ ਗ੍ਰਹਿ ਵਿਖੇ ਮਲੂਕਾ ਵਿਖੇ ਆਪਾਂ ਪਹੁੰਚੇ ਹੋਏ ਸੀ ਤੇ ਆਹ ਵੇਖ ਰਹੇ ਆ ਅੱਜ ਅੰਤਮ ਸੰਸਕਾਰ ਆ ਉਹਨਾਂ ਦਾ, ਕਰਮਜੀਤ ਕੌਰ ਉਹਨਾਂ ਦੀ ਧਰਮ ਪਤਨੀ ਦਾ। ਤੇ ਦੋਸਤੋ, ਕਹਿਣ ਤੋਂ ਭਾਵ ਆਪਣਾ ਜਿਹੜਾ ਮੇਨ ਗੱਲ ਆ ਜਾਂਦੀ ਆ ਵੀ ਡਾਕਟਰ ਨੂੰ ਆਪਣਾ ਏਰੀਆ ਇਲਾਕਾ ਸਾਰਾ ਜਾਣਦਾ ਹੀ ਆ ਵੀ ਉਹ ਇੰਨੇ ਮਿਲਾਪੜੇ ਸੁਭਾਅ ਦੇ, ਹੱਸਣ ਖੇਡਣ ਵਾਲੇ, ਬਹੁਤ ਹੀ ਜਾਣੀ ਕਿ ਹਰ ਇੱਕ ਇਨਸਾਨ ਨੂੰ ਨਿਮਰਤਾ ਨਾਲ ਮਿਲਣ ਵਾਲੇ ਇਨਸਾਨ ਆ। ਬਾਕੀ ਤਾਂ ਵੈਸੇ ਸਾਰਾ ਔਲਖ ਪਰਿਵਾਰ ਹੀ ਬਹੁਤ ਵਧੀਆ ਨਿਮਰਤਾ ਦੇ ਨਾਲ ਹਰ ਇੱਕ ਨਾਲ ਵਿਚਰਦਾ। ਤੇ ਇਹ ਬਾਈ ਡਾਕਟਰ ਸਰੂਪ ਦਾ ਤਾਂ ਜਾਣੀ ਕਿ ਸੁਭਾਅ ਚਾਰਾਂ ਭਰਾਵਾਂ ਦੇ ਵਿੱਚੋਂ ਅਲੱਗ ਹੀ ਸੀ ਵੀ ਜਿਹੜਾ ਇਹਨਾਂ ਨੂੰ ਇੱਕ ਵਾਰੀ ਮਿਲ ਪੈਂਦਾ ਸੀ ਉਹ ਇਹਨਾਂ ਦਾ ਹੀ ਬਣ ਕੇ ਰਹਿ ਜਾਂਦਾ ਸੀ ਵੀ ਇੰਨਾ ਜਾਣੀ ਕਿ ਆਪਦੇ ਅੰਦਰ ਇਹਨਾਂ ਦੇ ਖਿੱਚ ਸੀ ਤੇ ਇੰਨਾ ਪਿਆਰ ਸਤਿਕਾਰ ਦੇ ਨਾਲ ਹਰ ਇੱਕ ਬੰਦੇ ਨੂੰ ਇੱਜ਼ਤ ਦੇ ਨਾਲ ਯਾਨੀ ਕਿ ਇਹਨਾਂ ਨੇ ਮਾਣ ਸਤਿਕਾਰ ਦੇਣਾ। ਤੇ ਅੱਜ ਇਹਨਾਂ ਦੇ ਉੱਤੇ ਬਹੁਤ ਵੱਡਾ ਜਿਹੜਾ ਕਹਿਰ ਆ ਉਹ ਪਰਿਵਾਰ ਦੇ ਉੱਤੇ ਬੀਤਿਆ ਗਾ। ਪਰਿਵਾਰ ਨੂੰ ਡੂੰਘਾ ਇਹ ਯਾਨੀ ਕਿ ਸਦਮਾ ਲੱਗਿਆ। ਇਸ ਸਦਮੇ ਦੇ ਵਿੱਚੋਂ ਨਿਕਲਣ ਲਈ ਕਾਫੀ ਸਮਾਂ ਲੱਗ ਜਾਂਦਾ ਤੇ ਚਲੋ ਪਰਮਾਤਮਾ ਅੰਗ ਸੰਗ ਸਹਾਈ। ਉਹਨਾਂ ਦੇ ਨਾਲ ਮਿਲ ਵਰਤਣ ਵਾਲੇ ਜਿਹੜੇ ਆ ਉਹ ਤਕਰੀਬਨ ਜਾਣਦੇ ਹੀ ਹੋਣਗੇ ਇਸ ਗੱਲ ਨੂੰ ਕਿ ਉਹ ਆਪ ਵੀ ਵੀਰਪਾਲ ਵੀ ਬਹੁਤ ਨਿੱਘੇ ਸੁਭਾਅ ਦੇ, ਹਸਮੁਖ ਸੁਭਾਅ ਦੇ ਮਾਲਕ ਸਨ। ਤੇ ਉਹ ਜਿਵੇਂ ਕਹਿ ਦਿੰਦੇ ਹੁੰਦੇ ਆ ਨਾ ਕਿ ਪਰਿਵਾਰ ਇੰਨਾ ਵਧੀਆ ਖੁਸ਼ ਨਸੀਬ ਤੇ ਉਹ ਨਜ਼ਰ ਲੱਗਣ ਵਾਲੀ ਗੱਲ ਬਣ ਗਈ ਇਹ। ਤੇ ਭਰਾ ਨੂੰ ਆਪਣਾ ਜਾਣੀ ਕਿ ਹਮਦਰਦੀ ਆ, ਇਸ ਗੱਲ ਦਾ ਆਪਾਂ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਬਾਈ ਡਾਕਟਰ ਦੇ ਨਾਲ। ਤੇ ਆਹ ਤੁਸੀਂ ਵੇਖ ਹੀ ਰਹੇ ਹੋ ਦੋਸਤੋ ਵੀ ਇਲਾਕੇ ਦੇ ਵਿੱਚੋਂ, ਪੰਚਾਇਤਾਂ ਨੇੜੇ ਨੇੜੇ ਪਿੰਡਾਂ ਦੇ ਵਿੱਚੋਂ ਬਹੁਤ ਜਾਣੀ ਕਿ ਭਾਰੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਦੁੱਖ ਜ਼ਾਹਰ ਕਰਦੇ ਹੋਏ ਪਹੁੰਚੇ ਹੋਏ ਆ ਸੱਜਣ ਮਿੱਤਰ। ਤੇ ਮਿੱਤਰੋ, ਗੱਲ ਇਹ ਚਲੋ ਆਮ ਇਹ ਗੱਲ ਆ, ਵਰਤੀਵਾ ਪਰਮਾਤਮਾ ਦਾ, ਜਾਣਾ ਆਉਣਾ ਹਰ ਇੱਕ ਦਾ ਬਣਿਆ ਵਾ।
ਤੇ ਪਰ ਜਿਹੜਾ ਇੱਕ ਤੁਹਾਨੂੰ ਦੱਸਣ ਜਾ ਰਹੇ ਹਾਂ ਗੱਲ ਵੀ ਉਹਨਾਂ ਦਾ ਬੇਟਾ ਕੈਨੇਡਾ ਵਿਖੇ ਰਹਿ ਰਿਹਾ, ਕੈਨੇਡਾ ਦਾ ਪੀਆਰ, ਬੱਚੇ, ਫੈਮਿਲੀ ਸਾਰੀ ਸੈੱਟ ਉੱਥੇ। ਤੇ ਉਹਨੂੰ ਜਦੋਂ ਪਤਾ ਲੱਗਿਆ ਇਸ ਗੱਲ ਦਾ ਵੀ ਮਾਤਾ ਜੀ ਨੂੰ ਪ੍ਰੋਬਲਮ ਆ, ਇਹ ਢਿੱਲੇ ਹੋਏ ਆ, ਤੇ ਉਸ ਤੋਂ ਬਾਅਦ ਉਹ ਤਕਰੀਬਨ ਸਾਰੇ ਕੰਮ ਧੰਦੇ ਛੱਡ ਕੇ ਆਪਦੇ ਬਾਲ ਬੱਚੇ ਨੂੰ ਲੈ ਕੇ ਨਾਲ ਇੱਥੇ ਪਿੰਡ ਮਲੂਕਾ ਵਿਖੇ ਪਹੁੰਚ ਗਿਆ। ਤੇ ਬਹੁਤ ਜ਼ਿਆਦਾ ਬਾਈ ਡਾਕਟਰ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵੀ ਇਹ ਤਾਂ ਹੁਣ ਢਿੱਲੇ ਆ, ਵੀ ਪਰਮਾਤਮਾ ਇਹਨਾਂ ਨੂੰ ਤੰਦਰੁਸਤ ਕਰੂਗਾ। ਚਲੋ ਦਵਾਈ ਬੂਟੀ ਚੱਲੀ, ਪਰ ਉਹ ਨੂੰਹ ਸਾਡੀ ਤੇ ਮਨਪ੍ਰੀਤ ਬੇਟਾ ਉਹਨਾਂ ਦਾ, ਉਹ ਤਕਰੀਬਨ ਸਾਲ ਹੋ ਗਿਆ, ਇੱਕ ਇੱਕ ਸਾਲ ਤੋਂ ਤਕਰੀਬਨ ਕੰਮ ਧੰਦਾ ਕੈਨੇਡਾ ਦਾ ਛੱਡ ਕੇ ਆਪਦਾ, ਦੇਖੋ ਇਹੋ ਜਿਹੀ ਕੰਟਰੀ ਦੇ ਵਿੱਚ ਸੈੱਟ ਹੋਣਾ, ਬਾਅਦ ਦੇ ਵਿੱਚ ਕੰਮ 'ਤੇ ਜੇ ਕੋਈ ਮਹੀਨਾ ਬੱਚਾ ਇੱਥੇ ਲਾ ਜੇ ਤੇ ਮਹੀਨੇ ਦੇ ਵਿੱਚ ਵੀ ਦੋ ਮਹੀਨਿਆਂ 'ਚ ਬਹੁਤ ਅਪਸੈਟ ਹੋ ਜਾਂਦਾ ਕੰਮ 'ਤੇ। ਪਰ ਉਹਨਾਂ ਨੇ ਕੋਈ ਇਸ ਚੀਜ਼ ਦੀ ਪਰਵਾਹ ਨਹੀਂ ਮੰਨੀ ਤੇ ਕੋਈ ਇਸ ਚੀਜ਼ ਨੂੰ ਪਹਿਲ ਨਹੀਂ ਦਿੱਤੀ ਵੀ ਮੇਰਾ ਅਗਾਂਹ ਫਿਊਚਰ ਵੀ ਕੈਨੇਡਾ ਵਾਲਾ ਬੰਦਾ ਨਹੀਂ, ਇਹ ਚੀਜ਼ਾਂ ਨੂੰ ਬਹੁਤ ਜਾਣੀ ਕਿ ਸੋਚਦਾ ਬੰਦਾ। ਤੇ ਉਹਨਾਂ ਨੇ ਇਹ ਚੀਜ਼ ਦੀ ਨਾ ਪਰਵਾਹ ਮੰਨਦੇ ਹੋਏ ਇੱਕ ਸਾਲ ਤੋਂ ਆਪਦੇ ਜਿਹੜੀ ਮਾਤਾ ਦੀ ਬਹੁਤ ਜ਼ਿਆਦਾ ਆਪਦੇ ਜਾਣੀ ਕਿ ਹੱਥੀਂ ਸੇਵਾ ਕਰੀ ਤੇ ਆਪਦੇ ਜਾਣੀ ਕਿ ਜਿਹੜਾ ਉਹਦੇ ਮਨ ਨੂੰ ਇਹ ਸੰਤੁਸ਼ਟੀ ਹੋਈ ਵੀ ਆਪਦੇ ਅੱਖੀਂ ਜਿਹੜੀ ਸਾਰੀ ਦੁੱਖ ਤਕਲੀਫ ਉਹਦੀ ਜਿਹੜੀ ਝੱਲੀ ਦੇਖੀ ਤੇ ਉਹਦੇ ਨਾਲ ਆਪਦਾ ਦੁੱਖ ਵੰਡਾਇਆ। ਦੁੱਖ ਸੁੱਖ ਦੇ ਵਿੱਚ ਬੱਚੇ ਜਿਹੜੇ ਇਸ ਤਰ੍ਹਾਂ ਆਪਣਾ ਮਾਂ ਪਿਓ ਨੂੰ ਸਾਂਭਦੇ ਆ, ਆਪਦੇ ਫਰਜ਼ਾਂ ਦੀ ਪੂਰਤੀ ਕਰਦੇ ਆ, ਦੋਸਤੋ ਉਹਨਾਂ ਨੂੰ ਵੀ ਸਲਾਮ ਆ। ਤੇ ਆਮ ਇਹ ਧਾਰਨਾ ਨੂੰ ਇਹ ਮਨਪ੍ਰੀਤ ਨੇ ਬਾਈ ਨੇ ਤੋੜਿਆ ਗਾ, ਭਤੀਜੇ ਨੇ ਸਾਡੇ ਨੇ, ਵੀ ਆਮ ਕਹਿ ਦਿੰਦੇ ਆ ਵੀ ਬਾਹਰ ਜਾ ਕੇ ਬੱਚੇ ਨਾ ਇਹ ਚੀਜ਼ਾਂ ਤੋਂ ਦੂਰ ਹੋ ਜਾਂਦੇ ਆ, ਮੋਹ ਤੇ ਘੱਟ ਜਾਂਦੇ ਆ, ਪਰ ਨਹੀਂ ਸੱਜਣੋ, ਪਰਿਵਾਰ ਦੇ ਜਿਹੜੇ ਸੰਸਕਾਰ ਆ ਨਾ ਤੇ ਇਹ ਨਹੀਂ ਜਾਂਦੇ ਕਿਸੇ ਪਾਸੇ। ਕਿਤੇ ਵੀ ਕਿਸੇ ਕੰਟਰੀ 'ਚ ਕਿਸੇ ਮੁਲਕ 'ਚ ਬੰਦਾ ਵੱਸਦਾ ਹੋਵੇ, ਜਿਹੜਾ ਪਰਿਵਾਰ ਪ੍ਰਤੀ ਮੋਹ ਪਿਆਰ ਤੇ ਉਹ ਕਿਸੇ ਪਾਸੇ ਬੰਦਾ ਨਹੀਂ ਜਾਣ ਦਿੰਦਾ। ਜਿਹੜਾ ਬੰਦਾ ਆਪਦੇ ਵਧੀਆ ਪਰਿਵਾਰ ਦੇ ਵਿੱਚ ਵਧੀਆ ਜਿਨ੍ਹਾਂ ਨੂੰ ਸੰਸਕਾਰ ਮਿਲੇ ਆ ਤੇ ਵਧੀਆ ਸੇਧ ਮਿਲੀ ਆ, ਤੇ ਉਹ ਆਪਦੇ ਪਰਿਵਾਰ ਨੂੰ, ਮਾਂ ਪਿਓ ਨੂੰ ਪਹਿਲ ਦਿੰਦੇ ਆ। ਤੇ ਉਹੀ ਗੱਲ ਇਹ ਇਹਨਾਂ ਦੇ ਬੇਟੇ ਨੇ ਯਾਨੀ ਕਿ ਉੱਥੋਂ ਛੱਡ ਕੇ ਕੈਨੇਡਾ ਦਾ ਸਭ ਕੁਛ ਤੇ ਓਨਾ ਚਿਰ ਸਾਲ ਹੋ ਗਿਆ। ਤੇ ਚਲੋ ਪਰਮਾਤਮਾ ਨੇ ਨਹੀਂ ਮਿਹਨਤ ਪੱਲੇ ਪਾਈ, ਭੱਜ ਨੱਠ ਬਹੁਤ ਕਰੀ। ਤੇ ਅੱਜ ਆ ਦੋਸਤੋ ਜਿਹੜਾ ਤੁਹਾਨੂੰ ਦਿਖਾ ਰਹੇ ਆ ਅੰਤਿਮ ਸੰਸਕਾਰ ਹੋ ਰਿਹਾ ਹੈਗਾ। ਤੇ ਬਾਈ ਨੂੰ ਫੇਰ ਆਪਾਂ ਕਹਿੰਦੇ ਆ ਵੀ ਬਾਈ ਦੁੱਖ ਸੁੱਖ ਇਹ ਕਰਮਾਂ ਦੇ ਵਿੱਚ ਜੋ ਲਿਖਿਆ ਹੋਣਾ ਉਹੀ ਹੁੰਦਾ, ਵੀ ਹੌਸਲਾ ਨਹੀਂ ਛੱਡਣਾ। ਤੁਹਾਡੇ ਨਾਲ ਬਹੁਤ ਤੁਹਾਡੇ ਦੋਸਤ ਮਿੱਤਰ ਭੈਣ ਭਰਾ ਮੋਢੇ ਦੇ ਨਾਲ ਮੋਢਾ ਲਾ ਕੇ ਹਮੇਸ਼ਾ ਖੜ੍ਹੇ ਆ ਤੇ ਖੜ੍ਹੇ ਰਹਿਣਗੇ। ਤੇ ਪਹਿਲਾਂ ਵੀ ਭਰਾਵੋ ਗੱਲ ਇਹ ਆ, ਬਹੁਤ ਸਾਥ ਮਿਲਿਆ ਬਾਈ ਨੂੰ, ਯਾਨੀ ਕਿ ਹਮਦਰਦੀ ਬਹੁਤ ਜ਼ਿਆਦਾ ਸੀ, ਕਿਉਂ ਢਿੱਲ ਮੱਠ ਬਹੁਤ ਚਿਰ ਕਾਫੀ ਟਾਈਮ ਰਹੀ। ਤੇ ਇਸ ਕਰਕੇ ਹਰ ਇੱਕ ਬੰਦਾ ਜਿੰਨੇ ਜੋਗਰਾ ਸੀ ਬਾਈ ਦੇ ਨਾਲ ਦੁੱਖ ਸੁੱਖ ਦੇ ਵਿੱਚ ਖੜ੍ਹਦਾ ਰਿਹਾ। ਤੇ ਪਰਮਾਤਮਾ ਆਪਾਂ ਇਹੀ ਅਖੀਰ 'ਤੇ ਕਹਿੰਦੇ ਹਾਂ ਵੀ ਆਪਦੇ ਚਰਨਾਂ ਦੇ ਵਿੱਚ ਇਸ ਵਿਛੜੀ ਰੂਹ ਨੂੰ ਨਿਵਾਸ ਦੇਵੀਂ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਤੇ ਜਿਹੜੀ ਆਪਾਂ ਕਾਮਨਾ ਕਰਦੇ ਹਾਂ ਪਰਮਾਤਮਾ ਦੇ ਅੱਗੇ, ਪਰਮਾਤਮਾ ਇਸ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖੀ। ਤੇ ਦੋਸਤੋ ਇਹ ਵੀਡੀਓ ਕਰਨ ਦਾ ਮਤਲਬ ਇਹੀ ਸੀ ਵੀ ਜਿਹੜੇ ਚੰਗੇ ਇਨਸਾਨ ਹੁੰਦੇ ਆ, ਖੁਸ਼ ਦਿਲ, ਤੇ ਉਹਨਾਂ ਨੂੰ ਜਾਣੀ ਕਿ ਆਪਾਂ ਇਸ ਯਾਦਾਂ ਦੇ ਸਹਾਰੇ ਹੀ ਤਾਜ਼ਾ ਰੱਖ ਸਕਦੇ ਹਾਂ। ਤੇ ਆਪਣਾ ਫਰਜ਼ ਵੀ ਸੀਗਾ, ਕਿਉਂਕਿ ਬਹੁਤ ਜ਼ਿਆਦਾ ਇਹ ਮਲਾਪੜੇ ਸੁਭਾਅ ਦੇ ਸਨ, ਹਰ ਇੱਕ ਅੱਖ ਜਿਹੜੇ ਉਹ ਨਮ ਹੋਈ। ਤੇ ਇਸ ਤੋਂ ਬਾਅਦ ਜਿਹੜੀ ਫੁੱਲਾਂ ਦੀ ਜਿਹੜੀ ਰਸਮ ਆ, ਉਹ ਆਪਣੇ ਜਾਣੀ ਕਿ ਉੱਥੇ ਬੂਟਾ ਲਾ ਕੇ ਨਿਭਾਈ ਜਾਊਗੀ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓਗੇ। ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ।